ਪਿਟਬੁਲ ਨੇ ਪਚਾਸੀ ਸਾਲ ਦੇ ਬਜ਼ੁਰਗ ਨੂੰ ਬੁਰੀ ਤਰ੍ਹਾਂ ਦੇ ਨਾਲ ਨੋਚਿਆ। ਖਬਰਦਾਰ, ਅਗਰ ਤੁਹਾਡੇ ਘਰ ਦੇ ਆਸ-ਪਾਸ ਵੀ ਕਿਸੇ ਨੇ ਪਿਟਬੁਲ ਨਸਲ ਦੇ ਕੁੱਤੇ ਰੱਖੇ ਹੋਏ ਹਨ ਤਾਂ ਇਹ ਤੁਹਾਡੇ ਲਈ ਜਾਨਲੇਵਾ ਸਾਬਿਤ ਹੋ ਸਕਦੇ ਹਨ। ਖਤਰਨਾਕ ਨਸਲਾਂ ਦੇ ਕੁੱਤਿਆਂ ਦੇ ਸ਼ਿਕਾਰ ਹੋਏ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ, ਕਈ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਚੁੱਕੇ ਹਨ, ਪਰ ਫਿਰ ਵੀ ਲੋਕ ਖਤਰਨਾਕ ਨਸਲਾਂ ਦੇ ਕੁੱਤੇ ਰੱਖਣ ਤੋਂ ਪਰਹੇਜ਼ ਨਹੀਂ ਕਰਦੇ। ਪਰ ਆਖਿਰਕਾਰ ਉਹਨਾਂ ਲੋਕਾਂ ਦਾ ਕੀ ਕਸੂਰ ਜਿਹੜੇ ਲੋਕ ਇਹਨਾਂ ਦੀ ਚਪੇਟ ਦੇ ਵਿੱਚ ਆ ਜਾਂਦੇ ਹਨ। ਅੱਜ ਤੁਹਾਨੂੰ ਇਹ ਖਬਰ ਦੱਸਾਂਗੇ ਹਰਚੋਵਾਲ ਕਸਬੇ ਦੇ ਨੇੜੇ ਬਹਾਦਰਪੁਰ ਰਜੂਆ ਦਾ ਰਹਿਣ ਵਾਲੇ ਇੱਕ ਪਚਾਸੀ ਸਾਲ ਬਜ਼ੁਰਗ, ਜੋ ਕਿ ਗਵਾਂਢੀਆਂ ਵੱਲੋਂ ਰੱਖੇ ਪਾਲੇ ਗਏ ਖਤਰਨਾਕ ਨਸਲ ਦੇ ਕੁੱਤੇ ਦਾ ਸ਼ਿਕਾਰ ਬਣੇ। ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਬਜ਼ੁਰਗ ਨੂੰ ਜ਼ਖਮੀ ਕਰਨ ਵਾਲਾ ਕੁੱਤਾ ਪਿਟਬੁਲ ਨਸਲ ਦਾ ਹੈ ਅਤੇ ਬਜ਼ੁਰਗ ਨੂੰ ਉਸ ਕੁੱਤੇ ਨੇ ਇੰਨੀ ਬੁਰੀ ਤਰ੍ਹਾਂ ਨਾਲ ਨੋਚਿਆ ਹੈ ਕਿ ਬਜ਼ੁਰਗ ਨੂੰ ਹਰਚੋਵਾਲ ਸੀਐਚਸੀ ਤੋਂ ਗੁਰਦਾਸਪੁਰ ਬੱਬਰੀ ਹਸਪਤਾਲ ਵਿਖੇ ਰੈਫਰ ਕਰਨਾ ਪਿਆ।
ਜੀ ਲੱਗਦੇ ਨੇ, ਮੇਰਾ ਨਾਮ ਰਮਨ ਕੁਮਾਰ ਹੈ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਛੱਲਾ ਰਾਮ।
ਕੀ ਗੱਲ ਹੋਈ ਹੈ?
ਇਹ ਭਾਜੀ ਆਪਣੇ ਨਾ ਮਤਲਬ ਘ- ਇਹ ਸਾਡੇ ਕੋਲ ਹੀ ਰਹਿੰਦੇ ਨੇ। ਇਹ ਆਪਣੇ ਘਰ ਵੱਲ ਨੂੰ ਆਉਂਦੇ ਪਏ ਸੀ ਤੇ ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ, ਘੱਟੋ ਘੱਟ ਵੀਹ ਪੱਚੀ ਬੰਦਿਆਂ ਨੂੰ ਦੰਦ ਲਾ ਖੜੇ ਨੇ ਇਹਨੇ।
ਕਿੰਨੇ ਰੱਖਿਆ?
ਇਹ ਜਿਹੜਾ ਸਾਡਾ ਗਵਾਂਢੀ ਆ, ਇਹ ਕੁੱਤਾ ਵੀ ਮੇਰੇ ਹਿਸਾਬ ਨਾਲ ਕੋਈ ਪਿੱਟ ਬੁੱਲ ਆ ਸ਼ਾਇਦ, ਇਦਾਂ ਦਾ ਨਸਲ ਦਾ ਕੁੱਤਾ ਵਾ। ਇਹ ਘੱਟੋ ਘੱਟ ਵੀ ਵੀਹਾਂ ਪੱਚੀਆਂ ਨੂੰ ਦੰਦ ਲਾਏ ਨੇ। ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ, ਕਿ ਕੁੱਤਾ ਤੂੰ ਆਪਣਾ ਮਤਲਬ ਕਿ ਇਹ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ। ਮਤਲਬ ਸਾਡੇ ਘਰ ਹੀ ਬੱਚੇ ਨੇ, ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ, ਮਤਲਬ ਚਾਰ ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ ਵੀਹ ਬਾਈ ਬੱਚੇ ਸਾਡੇ ਘਰ ਟਿਊਸ਼ਨ ਪੜ੍ਹਨ ਆਉਂਦੇ ਨੇ। ਇਹਨਾਂ ਨੂੰ ਬੜੀ ਵਾਰੀ ਕਿਹਾ ਕਿ ਭਾਈ ਇਹ ਕੁੱਤਾ ਰੱਖਣ ਵਾਲਾ ਘਰ 'ਚ ਹੈ ਨਹੀਂ, ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਕਾਰ ਨਹੀਂ ਬੰਦੇ ਨੂੰ ਹੁੰਦਾ ਕਿ ਮੰਨ ਲਓ ਮੈਂ ਆਕੜ ਆ ਮੇਰੀ, ਮੈਂ ਰੱਖਣਾ ਹੀ ਰੱਖਣਾ, ਮੈਂ ਆਹ ਕਰ ਦੇਣਾ, ਮੈਂ ਯੋ ਕਰ ਦੇਣਾ ਮੈਂ। ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰਾਂ ਨੂੰ ਤੇ ਮਤਲਬ ਜਿੱਦਾਂ ਬਾਹਰ ਨੂੰ ਦੁਕਾਨ ਵੱਲ ਨੂੰ ਗਏ ਨੇ, ਮੇਰੀ ਦੁਕਾਨ ਆ ਮੋਬਾਈਲਾਂ ਦੀ, ਤੇ ਆਪਣੇ ਘਰ ਵੱਲੋਂ ਆਉਣ ਲੱਗਾ ਵਾ, ਇਹਨਾਂ ਨੇ ਕੁੱਤਾ ਇਹਨਾਂ ਦਾ ਇੱਦਾਂ ਹੀ ਖੁੱਲ੍ਹਾ ਵਾ, ਆਣ ਕੇ ਤੇ ਮਤਲਬ ਵਟਾ ਲਿਆ ਵਾ। ਮੈਂ ਤੇ ਮੰਨ ਲਓ ਮੇਰੀ ਭਾਬੀ ਨੇ ਮਤਲਬ ਛਡਾਇਆ ਵਾ।
ਕਿੱਦਾਂ ਛਡਾਇਆ?
ਅਸੀਂ ਤਾਂ ਭਾਜੀ ਘੁਲ ਘੁਲ ਕੇ ਛਡਾਇਆ ਕੁੱਤਾ, ਤੁਹਾਨੂੰ ਦੱਸਣ ਦਿਆਂ ਵਾਂ। ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ।
ਕਾਰਵਾਈ ਹੋਣੀ ਚਾਹੀਦੀ ਵੀ।
ਹਾਂ, ਬਿਲਕੁਲ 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 ਭਾਜੀ, ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਨਹੀਂ ਹੈਗੇ। ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆਹ ਧੌਣ ਤੇ ਮੈਨੂੰ ਤਾਂ ਲੱਗਣ ਦਿਆ ਸੀ ਕਿ ਜਿੱਦਾਂ ਆ ਇੱਥੋਂ ਆ ਬਲੱਡ ਨਹੀਂ ਬੰਦ ਹੁੰਦਿਆ, ਇੱਥੇ ਆ ਸਿਰ ਦੇ ਵਿੱਚ ਆ ਮੇਰੇ ਨਾਲ ਇੱਧਰਲੀ ਬਾਂਹ ਸਾਰੀ ਖਾਧੀ ਆ, ਪੈਰ ਸਾਰਾ ਖਾਧਾ ਵਾ।
ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ, ਡੋਗ ਬਾਈਟ ਦੀ ਹਿਸਟਰੀ ਨਾਲ ਆਇਆ ਹੈ। ਕੈਟੇਗਰੀ ਥ੍ਰੀ ਜ਼ਖਮ ਹੈ ਇਹਨਾਂ ਦੇ। ਕੈਟੇਗਰੀ ਥ੍ਰੀ ਦਾ ਮਤਲਬ ਹੈ ਕਿ ਥੋੜ੍ਹੇ ਡੂੰਘੇ ਜ਼ਖਮ ਹੈ ਤੇ ਖੂਨ ਕਾਫੀ ਨਿਕਲਿਆ ਹੋਇਆ ਉਹਨਾਂ ਦੇ।
ਸਰ, ਕਿੰਨੇ ਸਟਿਚ ਲੱਗੇ ਹੁਣ ਤੱਕ?
ਇਹਦੇ ਵੈਸੇ ਆਪਾਂ ਡੋਗ ਬਾਈਟ ਦੇ ਸਟਿਚ ਨਹੀਂ ਲਾਣੇ ਹੁੰਦੇ, ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣਾ ਲਾਇਆ ਹੈ ਕਿ ਜ਼ਖਮ ਥੋੜ੍ਹਾ ਡੂੰਘਾ ਸੀ ਅਤੇ ਬਲੀਡਿੰਗ ਜ਼ਿਆਦਾ ਹੁੰਦੀ ਪਈ, ਤਾਂ ਕਰਕੇ ਢਿੱਲੇ ਢਿੱਲੇ ਜਿਹੇ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ।
ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈਗੇ ਨੇ, ਕਿਸ ਕਿਸ ਤਰ੍ਹਾਂ ਦਾ ਰੋਗ ਹੈਗਾ, ਕਿਹੜਾ ਵਾ?
ਨਹੀਂ, ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ, ਉਹ ਤਾਂ ਪਿਟਬੁਲ ਕਹਿ ਰਹੇ, ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ।
ਹੁਣ ਹੁਣ ਕੀ ਕਾਰਵਾਈ ਕੀਤੀ ਸਰ?
ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਉਹ ਲਗਵਾ ਤਾ ਆ, ਪੱਟੀ ਹੋ ਗਈ ਹੈ ਬਸ।